ਜੈ ਗੁਰੂ ਜੀ, ਜੈ ਗੁਰੂ ਜੀ। ਸੰਗਤ ਜੀ, ਸੰਗਤ ਜੀ, ਮੇਰਾ ਸ਼ੁਕਰਾਨਾ ਸਤਸੰਗ ਹੈ ਔਰ ਸਤਸੰਗ ਸ਼ੇਅਰ ਕਰਨ ਤੋਂ ਪਹਿਲਾਂ ਮੈਂ ਗੁਰੂ ਜੀ ਮਹਾਰਾਜ ਜੀ ਉਹਨਾਂ ਦਾ ਮੰਤਰ ਜਾਪ ਕਰਨਾ ਚਾਹੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ। ਸੰਗਤ ਜੀ, ਮੈਂ ਗੁਰੂ ਜੀ ਮਹਾਰਾਜ ਜੀ ਉਹਨਾਂ ਦੀ ਸ਼ਰਨ 'ਚ ਦੋ ਹਜ਼ਾਰ ਬਾਈ ਵਿੱਚ ਆਈ ਸੀ ਔਰ ਮੈਂ ਮੈਨੂੰ ਮੇਰੇ ਟੀਚਰ, ਆਇਲਸ ਟੀਚਰ, ਉਹਨਾਂ ਨੇ ਗੁਰੂ ਜੀ ਮਹਾਰਾਜ ਜੀ ਉਹਨਾਂ ਨਾਲ ਮਿਲਵਾਇਆ ਔਰ ਗੁਰੂ ਜੀ ਮਹਾਰਾਜ ਜੀ ਉਹਨਾਂ ਨੇ ਉਹਨਾਂ ਨੂੰ ਮਤਲਬ ਟੈਲੀਪੈਥੀ ਰਾਹੀਂ ਮਤਲਬ ਉਹਨਾਂ ਨੂੰ ਮਤਲਬ ਉਹਨਾਂ ਨੇ ਮੈਸੇਜ ਦਿੱਤਾ ਔਰ ਮੇਰੇ ਟੀਚਰ ਮੈਨੂੰ ਕਹਿੰਦੇ ਸੀ ਕਿ ਤੁਹਾਡੇ ਵੱਲ ਇਸ਼ਾਰਾ ਹੋ ਰਿਹਾ ਮੈਨੂੰ। ਤੇ ਸੰਗਤ ਜੀ, ਉਸ ਟਾਈਮ ਮੈਂ ਕੁਝ ਸਮਝ ਨਹੀਂ ਪਾਈ ਸੀ। ਮੈਂ ਉਹਨਾਂ ਕੋਲ ਆਇਲਸ ਕਰਨ ਜਦੋਂ ਜਾਂਦੀ ਸੀ ਤੇ ਸੰਗਤ ਜੀ, ਉਸ ਟਾਈਮ ਮੈਂ ਬਹੁਤ ਦੁਖੀ ਸੀਗੀ, ਬਹੁਤ ਦੁਖੀ, ਮਤਲਬ ਅੱਜ ਵੀ ਹਾਂ, ਬਟ ਹੁਣ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਸਭ ਸਹੀ ਚੱਲ ਰਿਹਾ। ਦੁੱਖ ਤੇ ਹੈ, ਪਰ ਗੁਰੂ ਜੀ ਨੇ ਸੰਭਾਲ ਰੱਖਿਆ ਸਭ ਕੁਝ। ਸੰਗਤ ਜੀ, ਮਤਲਬ ਉਹ ਉਹ ਟਾਈਮ ਸੀ ਮੇਰੀ ਲਾਈਫ ਦਾ ਕਿ ਜਦੋਂ ਮੈਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ, ਮਤਲਬ ਕਹਿ ਲਓ ਮਰ ਚੁੱਕੀ ਸੀ, ਚੱਲ ਰਹੀ ਸੀ ਬੋਡੀ ਮੈਂ, ਪਰ ਸਭ ਕੁਛ ਇੱਦਾਂ ਲੱਗਦਾ ਸੀ ਕਿ ਖਤਮ ਹੋ ਚੁੱਕਾ ਹੈ, ਮੈਂ ਕੀ ਕਰਨਾ ਹੁਣ ਲਾਈਫ 'ਚ, ਮੈਨੂੰ ਨਹੀਂ ਪਤਾ, ਸਭ ਕੁਝ ਖਤਮ, ਕੁਝ ਸਮਝ ਨਹੀਂ ਸੀ ਆਉਂਦਾ। ਫਿਰ ਸੰਗਤ ਜੀ, ਮੈਂ ਮੇਰੇ ਟੀਚਰ ਨੇ ਮੇਰੇ ਗੁਰੂ ਜੀ ਮਹਾਰਾਜ ਜੀ ਉਹਨਾਂ ਨੂੰ ਮਿਲਾਇਆ। ਉਸ ਵਕਤ ਮੇਰੇ ਗੁਰੂ ਜੀ ਅੱਗੇ ਹੋ ਕੇ ਉਹਨਾਂ ਨੇ ਮੇਰੀ ਬਾਂਹ ਫੜੀ। ਸੰਗਤ ਜੀ, ਉਸ ਵਕਤ ਮੈਂ ਮਤਲਬ ਮੈਂ ਗੁਰੂ ਜੀ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਮੰਨਦੀ ਹੁੰਦੀ ਮੰਨਦੀ ਹੁੰਦੀ ਹਾਂ ਅਤੇ ਮੰਨਦੀ ਹੁੰਦੀ ਹੈਗੀ ਹਾਂ, ਮੰਨਦੀ ਵੀ ਹਾਂ, ਹੁਣ ਵੀ ਮੰਨਦੀ ਹਾਂ। ਉਹਨਾਂ ਨੇ ਹੀ ਮਤਲਬ ਮੈਨੂੰ ਗੁਰੂ ਜੀ ਮਹਾਰਾਜ ਜੀ ਉਹਨਾਂ ਨਾਲ ਮਿਲਵਾਇਆ। ਸੰਗਤ ਜੀ, ਉਸ ਵਕਤ ਮੈਂ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਮੇਰੀ ਬਾਂਹ ਫੜ ਲਓ ਆ ਕੇ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਮੇਰੀ ਬਾਂਹ ਫੜ ਲਓ ਆ ਕੇ। ਤੇ ਸੰਗਤ ਜੀ, ਗੁਰੂ ਨਾਨਕ ਦੇਵ ਜੀ ਆਏ ਗੁਰੂ ਜੀ ਮਹਾਰਾਜ ਜੀ ਉਹਨਾਂ ਦੇ ਰੂਪ 'ਚ ਤੇ ਉਹਨਾਂ ਨੇ ਮੇਰੀ ਬਾਂਹ ਫੜ ਲਈ ਤੇ ਗੁਰੂ ਜੀ ਮਹਾਰਾਜ ਜੀ ਨੇ ਮੈਨੂੰ ਆਪਣੀ ਸ਼ਰਨ 'ਚ ਲੈ ਲਿਆ। ਔਰ ਗੁਰੂ ਜੀ ਮਹਾਰਾਜ ਜੀ ਕਹਿੰਦੇ ਹੈ ਕਿ ਤੂੰ ਮੈਨੂੰ ਨਹੀਂ ਚੁਣਿਆ, ਮੈਂ ਤੈਨੂੰ ਚੁਣਿਆ ਹੈ। ਤੂੰ ਮੇਰੀ ਬਹੁਤ ਪਿਆਰੀ ਸੰਗਤ ਹੈ, ਤੂੰ ਮੇਰੀ ਬਹੁਤ ਪਿਆਰੀ ਬੇਟੀ ਹੈ।
ਸੰਗਤ ਜੀ, ਫਿਰ ਉਸ ਦਿਨ ਤੋਂ ਜਦੋਂ ਦੀ ਗੁਰੂ ਜੀ ਮਹਾਰਾਜ ਜੀ ਲਾਈਫ 'ਚ ਆਏ, ਗੁਰੂ ਜੀ ਮਹਾਰਾਜ ਜੀ ਮੈਨੂੰ ਇੱਦਾਂ ਲੱਗਦਾ ਕਿ ਗੁਰੂ ਜੀ ਪਹਿਲਾਂ ਵੀ ਨਾਲ ਸੀਗੇ, ਬਟ ਮੈਨੂੰ ਉਦੋਂ ਮਹਿਸੂਸ ਹੋਇਆ ਕਿ ਗੁਰੂ ਜੀ ਨਾਲ ਨੇ। ਅਤੇ ਸੰਗਤ ਜੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਗੁਰੂ ਜੀ ਮਹਾਰਾਜ ਜੀ ਨੇ ਕਦੀ ਮੈਨੂੰ ਡਿੱਗਣ ਨਹੀਂ ਦਿੱਤਾ ਥੱਲੇ। ਮੇਰੇ ਸਾਰੇ ਕੰਮ ਸਵਾਰੇ। ਅੱਜ ਮੈਂ ਕੈਨੇਡਾ 'ਚ ਬੈਠੀ ਹਾਂ ਅਤੇ ਗੁਰੂ ਜੀ ਮਹਾਰਾਜ ਜੀ ਉਹਨਾਂ ਦੀ ਕਿਰਪਾ ਨਾਲ ਸਾਰੇ ਕੰਮ ਗੁਰੂ ਜੀ ਸਵਾਰਦੇ ਪਏ ਆ ਮੇਰੇ ਸਾਰੇ। ਮੈਂ ਬਹੁਤ ਮਤਲਬ ਇੱਦਾਂ ਸੀ ਕਿ ਮੈਨੂੰ ਬਹੁਤ ਕੁਝ ਸੁਣਨ ਨੂੰ ਮਿਲਦਾ ਸੀ ਕਿ ਇਹ ਕੁਝ ਨਹੀਂ ਕਰ ਸਕਦੀ। ਸੰਗਤ ਜੀ, ਮਤਲਬ ਮੈਨੂੰ ਨਾ ਮੈਂ ਔਰ ਮੇਰੇ ਹਸਬੈਂਡ ਅਲੱਗ ਹੋ ਗਏ ਔਰ ਉਹ ਮਤਲਬ ਇੱਦਾਂ ਬਾਅਦ 'ਚੋਂ ਮੇਰੀ ਇੱਦਾਂ ਸਿਚੁਏਸ਼ਨ, ਮਤਲਬ ਮੈਂ ਨਾ ਸ਼ੁਰੂ ਤੋਂ ਹੀ ਮਤਲਬ ਮੇਰੇ ਨਾਲ ਕੁਝ ਚੰਗਾ ਨਹੀਂ ਹੋਇਆ ਲਾਈਫ 'ਚ। ਮਤਲਬ ਜਦੋਂ ਪਰਮਾਤਮਾ ਦੀ ਕਿਰਪਾ ਹਮੇਸ਼ਾ ਰਹੀ, ਮੈਨੂੰ ਹਮੇਸ਼ਾ ਇਹ ਅਹਿਸਾਸ ਹੁੰਦਾ ਸੀ ਕਿ ਰੱਬ ਮੇਰੇ ਨਾਲ ਹੈ, ਰੱਬ ਮੇਰੇ ਨਾਲ ਹੈ, ਮੈਨੂੰ ਕਦੇ ਕਿਸੇ ਦਾ ਬੁਰਾ ਨਹੀਂ ਕਰਨਾ, ਬਸ ਪਰਮਾਤਮਾ ਮੇਰੇ ਨਾਲ ਹੈ। ਸੰਗਤ ਜੀ, ਮੈਂ ਪਰਮਾਤਮਾ ਦੀ ਕਿਰਪਾ ਨਾਲ, ਗੁਰੂ ਜੀ ਦੀ ਕਿਰਪਾ ਨਾਲ ਕਾਫੀ ਵਧੀਆ ਸਟੂਡੈਂਟ ਰਹੀ ਔਰ ਮੇਰੀ ਮਤਲਬ ਕਾਫੀ ਮਾਇੰਡ 'ਚ ਰਹਿੰਦਾ ਸੀ ਕਿ ਮੈਂ ਮਤਲਬ ਕਿਸੇ ਵਧੀਆ ਰੈਂਕ 'ਚ, ਕਿਸੇ ਵਧੀਆ ਪੋਜੀਸ਼ਨ 'ਤੇ ਜੋਬ ਕਰਨੀ ਹੈ, ਗੌਰਮੈਂਟ ਜੋਬ ਕਰਨੀ ਆ। ਸੰਗਤ ਜੀ, ਪਰ ਮੇਰਾ ਕਦੀ ਨਾ ਸਟੱਡੀ ਤੋਂ ਬਾਅਦ ਕਦੀ ਕੋਈ ਮੇਰਾ ਟੈਸਟ, ਕੋਈ ਐਗਜ਼ਾਮ ਕਦੀ ਕੋਈ ਕਲੀਅਰ ਨਹੀਂ ਹੋਇਆ। ਮੈਂ ਬਹੁਤ ਜ਼ਿਆਦਾ ਮਤਲਬ ਡਾਊਨ ਫੀਲ ਕਰਨਾ ਸ਼ੁਰੂ ਕਰਤਾ। ਮੇਰਾ ਬਹੁਤ ਟਰਾਈ ਕੀਤਾ ਬਹੁਤ ਜ਼ਿਆਦਾ ਸੰਗਤ ਜੀ, ਪਰ ਕਦੀ ਮੇਰਾ ਕੰਮ ਨਹੀਂ ਹੋਇਆ। ਪਰ ਫਿਰ ਵੀ ਇੱਕ ਨਾ ਮਨ 'ਚ ਵਿਸ਼ਵਾਸ ਰਹਿੰਦਾ ਹੀ ਨਹੀਂ, ਅੱਜ ਨਾ ਅੱਜ ਨਹੀਂ ਤਾਂ ਕੱਲ੍ਹ, ਕਦੀ ਨਾ ਕਦੀ ਤਾਂ ਮੇਰਾ ਕੰਮ ਬਣੇਗਾ, ਮੇਰੇ ਰੱਬ ਜੀ ਮੇਰੇ ਨਾਲ ਹੈ, ਮੇਰਾ ਕੰਮ ਬਣੇਗਾ। ਪਰ ਸੰਗਤ ਜੀ, ਮੇਰਾ ਕਦੀ ਕੋਈ ਨਹੀਂ ਬਣਿਆ ਉਸ ਤੋਂ ਬਾਅਦ ਕੰਮ, ਐਮ ਬੀ ਏ ਮੈਂ ਐਮ ਬੀ ਏ ਤੋਂ ਬਾਅਦ। ਸੰਗਤ ਜੀ, ਉਸ ਤੋਂ ਬਾਅਦ ਮੈਨੂੰ ਮੇਰੀ ਨਾ ਕਈ ਮਤਲਬ ਫਿਰ ਬਾਅਦ 'ਚੋਂ ਏਜ ਦਾ ਪ੍ਰੋਬਲਮ, ਏਜ ਕਰਕੇ ਫਿਰ ਮੇਰਾ ਥੋੜ੍ਹਾ ਰਿਸ਼ਤਿਆਂ ਦਾ ਵੀ ਥੋੜ੍ਹਾ ਹੋ ਜਾਂਦਾ ਸੀ ਕਿ ਰਿਸ਼ਤਾ ਵੀ ਸੰਗਤ ਜੀ ਆਉਣਾ ਅਤੇ ਬਸ ਗੱਲਬਾਤ ਚੱਲਣੀ ਤਾਂ ਨਹੀਂ ਹੋਣਾ। ਫਿਰ ਸੰਗਤ ਜੀ, ਉਸ ਤੋਂ ਬਾਅਦ ਟੂ ਥਾਊਸੈਂਡ ਨਾਈਨਟੀਨ 'ਚ ਮੇਰੀ ਮੈਰਿਜ ਮਤਲਬ ਹੋਈ। ਮੇਰੇ ਹਸਬੈਂਡ ਜੋ ਕਿ ਮਤਲਬ ਬਹੁਤ ਵਧੀਆ, ਮੈਨੂੰ ਮਤਲਬ ਇੱਦਾਂ ਲੱਗਦਾ ਸੀ ਕਿ ਪਰਮਾਤਮਾ ਨੇ ਮੈਨੂੰ ਮਤਲਬ ਬਹੁਤ ਹੀ ਪਿਆਰੇ, ਮਤਲਬ ਬਹੁਤ ਹੀ ਚੰਗੇ ਜੀਵਨ ਸਾਥੀ ਦਿੱਤੇ ਨੇ। ਮੇਰੇ ਹਸਬੈਂਡ ਬਹੁਤ ਚੰਗੇ ਨੇ, ਮੈਨੂੰ ਬਹੁਤ ਪਿਆਰ ਕਰਦੇ ਨੇ, ਮੇਰਾ ਬਹੁਤ ਖਿਆਲ ਰੱਖਦੇ ਨੇ। ਔਰ ਸੰਗਤ ਜੀ, ਮੈਂ ਬਹੁਤ ਖੁਸ਼ ਸੀ ਕਿ ਮੈਨੂੰ ਮੇਰੇ ਹਸਬੈਂਡ ਮੇਰੇ ਪਰਮਾਤਮਾ ਨੇ ਬਹੁਤ ਵਧੀਆ ਦਿੱਤੇ। ਸੰਗਤ ਜੀ, ਉਸ ਤੋਂ ਬਾਅਦ ਫਿਰ ਲਾਈਫ 'ਚ ਸਭ ਕੁਛ ਫਿਰ ਨਾ ਥੋੜ੍ਹੀ ਦੇਰ ਬਾਅਦ ਮੈਰਿਜ ਤੋਂ ਸਭ ਕੁਛ ਖਰਾਬ ਹੋਣਾ ਸ਼ੁਰੂ ਹੋ ਗਿਆ, ਸਾਡੇ 'ਚ ਲੜਾਈ ਝਗੜਾ। ਪਰ ਸੰਗਤ ਜੀ, ਸਾਨੂੰ ਦੋਵਾਂ ਨੂੰ ਸਮਝ ਨਹੀਂ ਸੀ ਆਉਂਦਾ ਕਿ ਇਹ ਕੀ ਹੁੰਦਾ ਪਿਆ ਹੈ, ਇਹ ਕੀ ਹੋ ਰਿਹਾ ਹੈ।
ਅਸੀਂ ਦੋਵੇਂ ਬਹੁਤ ਪਰੇਸ਼ਾਨ ਰਹਿੰਦੇ ਸੀ, ਕਿਉਂਕਿ ਮੈਂ ਵੀ ਆਪਣੇ ਹਸਬੈਂਡ ਨਾਲ ਬਹੁਤ ਪਿਆਰ ਕਰਦੀ ਹਾਂ ਅਤੇ ਉਹ ਵੀ ਮੇਰੇ ਨਾਲ ਬਹੁਤ ਪਿਆਰ ਕਰਦੇ ਆ। ਪਰ ਫਿਰ ਵੀ ਉਹ ਜੋ ਲੜਾਈ ਹੁੰਦੀ ਸੀ, ਉਹ ਕਿੱਥੋਂ, ਮਤਲਬ ਕਿਸ ਚੀਜ਼ ਤੋਂ, ਗੱਲ ਵੀ ਕੁਝ ਸਮਝ ਨਹੀਂ ਸੀ ਆਉਂਦੀ, ਔਰ ਇੰਨੀ ਜ਼ਿਆਦਾ ਲੜਾਈ, ਇੰਨੀ ਜ਼ਿਆਦਾ, ਬਹੁਤ ਜ਼ਿਆਦਾ। ਸੰਗਤ ਜੀ, ਫਿਰ ਬਹੁਤ ਜ਼ਿਆਦਾ ਹੋ ਗਿਆ ਅਤੇ ਫਿਰ ਅਸੀਂ ਇੱਕ ਦੂਜੇ ਤੋਂ ਅਲੱਗ ਹੋ ਗਏ। ਫਿਰ ਸੰਗਤ ਜੀ, ਟਵੰਟੀ ਟਵੰਟੀ ਟੂ 'ਚ ਫਿਰ ਗੁਰੂ ਜੀ ਮਹਾਰਾਜ ਜੀ ਆਉਂਦੇ ਆ। ਫਿਰ ਮੈਂ ਮਤਲਬ ਜਦੋਂ ਮੈਂ ਆਪਣੇ ਹਸਬੈਂਡ ਤੋਂ ਅਲੱਗ ਹੋ ਗਈ ਤਾਂ ਮੈਨੂੰ ਇੱਦਾਂ ਹੋਇਆ ਕਿ ਮੇਰੀ ਲਾਈਫ ਖਤਮ, ਸਭ ਕੁਛ ਹੋ ਖਤਮ ਹੋ ਚੁੱਕਿਆ। ਹੁਣ ਮੈਂ ਮਤਲਬ ਕੀ ਕਰਨਾ ਲਾਈਫ 'ਚ, ਕੀ ਹੈ ਮੇਰਾ ਮਤਲਬ ਪਰਪਸ, ਮੈਂ ਕੀ ਕਰਨਾ, ਕਿੱਦਾਂ ਜੀਊਂਗੀ ਮੈਂ? ਮੈਂ ਤਾਂ ਇੱਕ ਬੋਝ ਬਣ ਗਈ ਹੁਣ ਆਪਣੇ ਪੇਰੈਂਟਸ 'ਤੇ, ਆਪਣੇ ਭੈਣ ਭਰਾਵਾਂ 'ਤੇ। ਮੈਂ ਕਿੱਦਾਂ ਜੀਊਂ, ਮੈਂ ਕਿੱਦਾਂ ਅੱਗੇ ਵਧਾਂ, ਮੈਂ ਕੀ ਕਰਾਂ? ਸੰਗਤ ਜੀ, ਫਿਰ ਗੁਰੂ ਜੀ ਮਹਾਰਾਜ ਜੀ ਆਉਂਦੇ ਆ ਲਾਈਫ 'ਚ ਅਤੇ ਗੁਰੂ ਜੀ ਮਹਾਰਾਜ ਜੀ, ਮਤਲਬ ਮੇਰੀ ਟੀਚਰ ਮੈਨੂੰ ਹਮੇਸ਼ਾ ਕਹਿੰਦੇ ਹੁੰਦੇ ਕਿ ਤੂੰ ਸਿਰਫ ਪਰਮਾਤਮਾ ਦਾ ਨਾਂ ਲੈਣਾ ਆ, ਤੂੰ ਸਿਰਫ ਗੁਰਬਾਣੀ, ਸ਼ਬਦ, ਜੋ ਤੇਰਾ ਮਨ ਕਰਦਾ ਤੂੰ ਸੁਣ। ਸੰਗਤ ਜੀ, ਮੈਂ ਨਾ ਉਸ ਤਰ੍ਹਾਂ ਹੀ ਕਰਨਾ ਸ਼ੁਰੂ ਕੀਤਾ ਅਤੇ ਜਿਸ ਤਰ੍ਹਾਂ ਮੇਰੇ ਟੀਚਰ ਕਹਿੰਦੇ ਗਏ। ਫਿਰ ਸੰਗਤ ਜੀ, ਫਿਰ ਉਸ ਤੋਂ ਬਾਅਦ ਮੇਰੇ ਸਾਰਾ ਗੁਰੂ ਜੀ ਨੇ ਕੰਮ ਸਵਾਰਿਆ, ਮੇਰੇ ਪੇਪਰ ਦਿੱਤੇ ਆਇਲਸ ਦਾ, ਉਹ ਵੀ ਗੁਰੂ ਜੀ ਨੇ ਮੈਨੂੰ ਮਾਰਕਸ ਜਿੰਨੇ ਮੈਨੂੰ ਚਾਹੀਦੇ ਸੀ ਓਨੇ ਦਿਲਵਾਏ, ਮੇਰਾ ਵੀਜ਼ਾ ਦਿਲਵਾਇਆ। ਸੰਗਤ ਜੀ, ਪਰ ਨਾ ਇੱਕ ਮਨ 'ਚ ਰਹਿੰਦਾ ਸੀ ਮੇਰੇ ਕਿ ਇਹ ਹੋਇਆ ਤੇ ਹੋਇਆ ਕਿ ਇੱਦਾਂ ਨਹੀਂ ਹੋ ਸਕਦਾ, ਕੁਛ ਤਾਂ ਹੈਗਾ ਕਿ ਇੱਦਾਂ ਨਹੀਂ ਹੋ ਸਕਦਾ। ਅਸੀਂ ਦੋਵੇਂ ਤਾਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ, ਅਸੀਂ ਅਲੱਗ ਨਹੀਂ ਹੋ ਸਕਦੇ, ਕੁਛ ਤਾਂ ਹੈ। ਸੰਗਤ ਜੀ, ਮੈਂ ਨਾ ਆਪਣੀ ਮੰਮੀ ਨਾਲ ਵੀ ਬਹੁਤ ਸ਼ੇਅਰ ਕਰਦੀ ਸੀ, ਪਰ ਮੰਮੀ ਕਈ ਵਾਰੀ ਮੈਨੂੰ ਇੱਦਾਂ ਲੱਗਦਾ ਸੀ ਕਿ ਮੈਂ ਕਿਉਂ ਵਾਰੀ ਵਾਰੀ ਮੰਮੀ ਦੇ ਨਾਲ ਇਹੀ ਗੱਲਾਂ ਸ਼ੇਅਰ ਕਰਦੀ ਰਹਿੰਦੀ ਹਾਂ। ਮੰਮੀ ਨੂੰ ਵੀ ਲੱਗਦਾ ਸੀ ਕਿ ਇਹਨੂੰ ਕੁਛ ਮਤਲਬ ਇਹਦੇ ਦਿਮਾਗ 'ਤੇ ਕੁਛ ਅਸਰ ਪੈ ਗਿਆ ਅਤੇ ਜੇ ਇਹਨੂੰ ਕੁਛ ਹੋ ਗਿਆ ਤਾਂ ਫਿਰ ਕੀ ਹੋਏਗਾ, ਮਤਲਬ ਇਹਨੂੰ ਕਿੱਦਾਂ ਹੀ ਸੰਭਾਲਾਂਗੇ, ਕੌਣ ਇਹਨੂੰ ਸੰਭਾਲੂਗਾ। ਪਰ ਸੰਗਤ ਜੀ, ਗੁਰੂ ਜੀ ਮਹਾਰਾਜ ਜੀ ਦੀ ਇੰਨਾ ਇੰਨੀ ਜ਼ਿਆਦਾ ਕਿਰਪਾ ਰਹੀ ਕਿ ਮੈਂ ਨਾ ਫਿਰ ਡਾਕਟਰ ਕੋਲ ਵੀ ਗਈ, ਡਿਪਰੈਸ਼ਨ ਦੀ ਮਤਲਬ ਮੈਡੀਸਨ ਵਗੈਰਾ ਵੀ, ਨੀਂਦ ਦੀ, ਮੈਨੂੰ ਨੀਂਦ ਨਹੀਂ ਸੀ ਆਉਂਦੀ। ਪਰ ਗੁਰੂ ਜੀ ਮਹਾਰਾਜ ਜੀ ਨੇ ਮੈਨੂੰ ਮੈਡੀਸਨ ਤਾਂ ਮੈਂ ਲੈ ਆਈ, ਪਰ ਗੁਰੂ ਜੀ ਨੇ ਮੈਨੂੰ ਖਾਣ ਨਹੀਂ ਦਿੱਤੀ। ਸਿਰਫ ਇੱਕ ਦਿਨ ਮੈਂ ਖਾਧੀ, ਉਸ ਤੋਂ ਬਾਅਦ ਗੁਰੂ ਜੀ ਨੇ ਮੈਨੂੰ ਨਹੀਂ ਖਾਣ ਦਿੱਤੀ। ਉਹ ਵੀ ਮਤਲਬ ਵਨ ਫੋਰਥ ਹਿੱਸਾ ਖਾਧਾ ਔਰ ਇੱਕ ਦਿਨ ਮੈਂ ਇੱਕ ਦਿਨ ਫਿਰ ਇੱਕ ਮਤਲਬ ਵਨ ਫੋਰਥ ਜਾਂ ਉਸ ਤੋਂ ਵੀ ਥੋੜ੍ਹਾ ਖਾ ਖਾ ਜੀ ਥੋੜ੍ਹੀ ਮੈਡੀਸਨ ਮੈਂ ਲਈ ਸੀਗੀ। ਔਰ ਉਸ ਤੋਂ ਬਾਅਦ ਸੰਗਤ ਜੀ, ਮੈਂ ਉਹ ਮੈਡੀਸਨ ਨਹੀਂ ਖਾਧੀ। ਗੁਰੂ ਜੀ ਮਹਾਰਾਜ ਜੀ ਨੇ ਮੈਨੂੰ ਗਾਈਡ ਕਰਦੇ ਗਏ ਔਰ ਮੈਨੂੰ ਠੀਕ ਕਰਦੇ ਗਏ, ਗੁਰਬਾਣੀ, ਸਤਸੰਗ, ਸ਼ਬਦ। ਪਰ ਮੈਨੂੰ ਨਾ ਇੰਨਾ ਨਹੀਂ ਸੀ ਪਤਾ ਗੁਰੂ ਜੀ ਦਾ, ਮੈਂ ਮਤਲਬ ਫਿਰ ਵੀ ਮੈਂ ਇੰਨੀ ਕਨੈਕਟ ਨਹੀਂ ਸੀ ਹੋਈ ਗੁਰੂ ਜੀ ਮਹਾਰਾਜ ਜੀ ਦੀ। ਜੋ ਮੈਨੂੰ ਸਭ ਤੋਂ ਪਹਿਲਾਂ ਬਲੈਸਿੰਗ ਆਈ, ਉਹ ਮੇਰੀ ਮੇਰੀ ਟੀਚਰ ਨੇ ਬੁੱਕ ਦਿੱਤੀ ਸੀਗੀ, Surcharged with divine love love ਅਤੇ ਮੈਂ ਉਹ ਮੈਂ ਪੜ੍ਹਦੀ ਹੁੰਦੀ ਸੀ ਆਉਂਦੇ ਜਾਂਦੇ ਰਸਤੇ 'ਚ, ਜਦੋਂ ਵੀ ਮੈਂ ਆਇਲਸ ਲਈ ਜਾਂਦੀ ਸੀ। ਪਰ ਫਿਰ ਮੈਂ ਨਾ ਛੱਡਤਾ, ਮਤਲਬ ਪੂਰਾ ਨਹੀਂ ਕੀਤਾ, ਫਿਰ ਮੈਂ ਛੱਡਤਾ।
ਫਿਰ ਮੈਨੂੰ ਹੋਇਆ ਕਿ ਫਿਰ ਉਸ ਤੋਂ ਬਾਅਦ ਨਾ ਮੈਂ ਆਪਣਾ ਆਇਲਸ ਵੱਲ ਧਿਆਨ ਦਿੱਤਾ। ਪਰ ਫਿਰ ਉਸ ਤੋਂ ਬਾਅਦ ਜਦੋਂ ਮੇਰੀ ਆਇਲਸ ਹੋਈ ਤਾਂ ਪੂਰਨਮਾਸ਼ੀ ਵਾਲੇ ਦਿਨ ਹੀ ਮਤਲਬ ਮੇਰਾ ਇੱਕ ਐਗਜ਼ਾਮ ਹੋ ਗਿਆ ਸੀ, ਉਸ ਤੋਂ ਬਾਅਦ ਮਤਲਬ ਸਪੀਕਿੰਗ ਦਾ ਹੋ ਗਿਆ ਸੀ ਗੁਰੂ ਜੀ ਦੀ ਕਿਰਪਾ ਨਾਲ। ਉਸ ਤੋਂ ਬਾਅਦ ਪੂਰਨਮਾਸ਼ੀ ਵਾਲੇ ਦਿਨ ਗੁਰੂ ਜੀ ਮਹਾਰਾਜ ਜੀ ਦਾ ਜੋ ਮੈਨੂੰ ਬਲੈਸਿੰਗਸ ਮਿਲੀ ਸੀ, ਉਹ ਵੀ ਪੂਰਨਮਾਸ਼ੀ ਵਾਲੇ ਦਿਨ ਮਿਲੀ ਸੀਗੀ। ਫਿਰ ਜੋ ਗੁਰੂ ਜੀ ਮਹਾਰਾਜ ਜੀ, ਜਦੋਂ ਮੈਂ ਨਾ ਇੱਦਾਂ ਹੀ ਆਪਣਾ ਫੋਨ ਚੈੱਕ ਕਰ ਰਹੀ ਸੀ ਤਾਂ ਉਸ ਦਿਨ ਵੀ ਪੂਰੀ ਪੂਰਨਮਾਸ਼ੀ ਹੀ ਸੀਗੀ ਅਤੇ ਗੁਰੂ ਜੀ ਮਹਾਰਾਜ ਜੀ ਦੇ ਰੀਲਸ ਆਉਣੀਆਂ ਸ਼ੁਰੂ ਹੋ ਗਈਆਂ ਮੇਰੇ ਫੋਨ 'ਤੇ। ਅਤੇ ਸੰਗਤ ਜੀ, ਹੌਲੀ ਹੌਲੀ ਫਿਰ ਇੱਦਾਂ ਹੀ ਗੁਰੂ ਜੀ ਮਹਾਰਾਜ ਜੀ ਉਹਨਾਂ ਦੇ ਫਿਰ ਮੈਨੂੰ YouTube 'ਤੇ ਸਤਸੰਗ ਆਉਣੇ ਸ਼ੁਰੂ ਹੋ ਗਏ। ਫਿਰ ਐਗਜ਼ਾਮ ਤੋਂ ਬਾਅਦ ਗੁਰੂ ਜੀ ਮਹਾਰਾਜ ਜੀ ਨੇ ਬਹੁਤ ਸਤਸੰਗ ਸੁਣਵਾਏ, ਬਹੁਤ ਸ਼ਬਦ ਸੁਣਵਾਏ, ਬਹੁਤ ਭਜਨ ਸੁਣਵਾਏ। ਫਿਰ ਗੁਰੂ ਜੀ ਨੇ ਹੌਲੀ ਹੌਲੀ ਮੈਨੂੰ ਮਤਲਬ ਪਤਾ ਲੱਗਣਾ ਸ਼ੁਰੂ ਹੋਇਆ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਕਿ ਇੱਦਾਂ ਇੱਦਾਂ ਗੁਰੂ ਜੀ ਬਲੈਸ ਕਰਦੇ ਆ, ਗੁਰੂ ਜੀ ਇੱਦਾਂ ਇੱਦਾਂ ਸਾਰਿਆਂ ਦੀ ਪ੍ਰੋਬਲਮਸ ਠੀਕ ਕਰਦੇ ਆ। ਮੈਨੂੰ ਵੀ ਫਿਰ ਗੁਰੂ ਜੀ ਮਹਾਰਾਜ ਜੀ ਨੇ ਮਤਲਬ ਖੁਸ਼ਬੂ ਆਉਣੀ ਉਹਨਾਂ ਦੀ, ਫਿਰ ਮਤਲਬ ਗੁਰੂ ਜੀ ਨੇ ਬਟਰਫਲਾਈ ਰੂਪ 'ਚ ਦਰਸ਼ਨ ਦੇਣੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਫਿਰ ਜਦੋਂ ਵੀ ਬਾਹਰ ਜਾਣਾ ਕਰੋ ਤਾਂ ਮੈਂ ਵੀ ਕਹਿਣਾ ਕਿ ਗੁਰੂ ਜੀ ਚਲੋ ਮੇਰੇ ਨਾਲ, ਅਤੇ ਗੁਰੂ ਜੀ ਨੇ ਪੂਰਾ ਰਸਤਾ ਨਾਲ ਜਦ ਤੱਕ ਜਾਂਦੇ ਹੋਏ, ਆਉਂਦੇ ਹੋਏ, ਜਿੱਥੇ ਵੀ ਜਾਓ ਉੱਥੇ ਵੀ ਹਰ ਜਗ੍ਹਾ ਬਟਰਫਲਾਈ ਰੂਪ 'ਚ ਦਰਸ਼ਨ ਦੇਣੇ। ਇੱਥੇ ਕੈਨੇਡਾ 'ਚ ਆ ਕੇ ਵੀ ਗੁਰੂ ਜੀ ਨੇ ਬਟਰਫਲਾਈ ਦਰਸ਼ਨ ਦਿੰਦੇ ਰਹਿੰਦੇ ਹੈ। ਬਹੁਤ ਜ਼ਿਆਦਾ ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ। ਔਰ ਹਰ ਪਲ ਇਹ ਅਹਿਸਾਸ ਕਰਾਉਂਦੇ ਰਹਿੰਦੇ ਆ ਕਿ ਮੈਂ ਤੇਰੇ ਨਾਲ ਆ, ਤੂੰ ਇਕੱਲੀ ਨਹੀਂ ਹੈਗੀ, ਤੂੰ ਘਬਰਾਇਆ ਨਾ ਕਰ, ਮੈਂ ਤੇਰੇ ਨਾਲ ਖੜ੍ਹਾ ਆ ਹਰ ਪਲ, ਹਰ ਵੇਲੇ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ ਤੁਹਾਡਾ, ਅਨੰਤਮ ਅਨੰਤਮ ਵਾਰ ਸ਼ੁਕਰਾਨਾ। ਸੰਗਤ ਜੀ, ਗੁਰੂ ਜੀ ਮਹਾਰਾਜ ਜੀ ਤੇ ਮੈਂ ਨਾ ਇੱਦਾਂ ਹੀ ਮਤਲਬ ਸ਼ਬਦ ਸੁਣਨੇ, ਗੁਰਬਾਣੀ ਸੁਣਨੀ ਸਵੇਰੇ ਬੈਠ ਕੇ ਇਸ਼ਨਾਨ ਕਰਕੇ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ। ਅਤੇ ਸੰਗਤ ਜੀ, ਮੈਂ ਬਹੁਤ ਰੋਂਦੀ ਹੁੰਦੀ ਸੀ, ਪਤਾ ਨਹੀਂ ਮੈਨੂੰ ਇੰਨਾ ਰੋਣਾ ਆਉਂਦਾ, ਇੰਨਾ ਜ਼ਿਆਦਾ, ਇੰਨਾ ਜ਼ਿਆਦਾ ਆਪਣੇ ਅੰਦਰੋਂ ਅੰਦਰ। ਮਤਲਬ ਜੋ ਗੁਰੂ ਜੀ ਮਹਾਰਾਜ ਜੀ ਮੈਨੂੰ ਕਹਿੰਦੇ, ਗੁਰੂ ਜੀ ਦੇ ਨਾ ਸਟਾਰਟਿੰਗ ਸਟਾਰਟਿੰਗ 'ਚ ਮੈਨੂੰ ਬਹੁਤ ਲੰਬੇ ਲੰਬੇ ਮੈਸੇਜਿਸ ਆਉਂਦੇ ਸੀ, ਬਹੁਤ ਜ਼ਿਆਦਾ। ਅਤੇ ਮੈਂ ਗੁਰੂ ਮੈਂ ਨਾ ਕਿਸੇ ਦੇ ਨਾਲ ਫਿਰ ਗੱਲ ਨਹੀਂ ਸੀ ਕਰਦੀ, ਸਿਰਫ ਰੂਮ 'ਚ ਰਹਿੰਦੀ ਸੀ ਪੂਰਾ ਦਿਨ ਔਰ ਸਿਰਫ ਗੁਰੂ ਜੀ ਦੇ ਹੀ ਸੁਣਦੀ ਰਹਿੰਦੀ ਸੀ ਮੈਂ ਸ਼ਬਦ, ਗੁਰਬਾਣੀ, ਗੁਰੂ ਜੀ ਮਹਾਰਾਜ ਜੀ ਦੇ ਸਤਸੰਗ। ਫਿਰ ਸੰਗਤ ਜੀ, ਮੈਂ ਨਾ ਇੱਕ ਦਿਨ ਇੱਦਾਂ ਹੀ ਬਹੁਤ ਪਰੇਸ਼ਾਨ ਜੀ ਮਤਲਬ ਹੋਈ, ਗੁਰੂ ਜੀ ਮਹਾਰਾਜ ਜੀ ਦਾ ਨਾ ਮੈਂ ਉਹ ਬੁੱਕ ਜਿਹੜੀ ਦਿੱਤੀ ਸੀ ਬਲੈਸਿੰਗਸ ਜੋ ਗੁਰੂ ਜੀ ਮਹਾਰਾਜ ਜੀ ਨੇ, ਉਹ ਮੈਂ ਖੋਲ੍ਹੀ, ਗੁਰੂ ਜੀ ਮਹਾਰਾਜ ਜੀ ਦਾ ਸਰੂਪ ਖੋ ਖੋਲ੍ਹ ਕੇ ਮਤਲਬ ਮੈਂ ਬੈਠ ਗਈ ਔਰ ਗੁਰੂ ਜੀ ਮਹਾਰਾਜ ਜੀ ਅੱਗੇ ਮੈਂ ਬਹੁਤ ਰੋਈ। ਸਾਰਾ ਆਪਣਾ ਜੋ ਵੀ ਦੁੱਖ ਸੀ ਗੁਰੂ ਜੀ ਅੱਗੇ ਦੱਸਿਆ। ਅਤੇ ਗੁਰੂ ਜੀ ਮਹਾਰਾਜ ਜੀ ਦਾ ਨਾ ਅਗਲੇ ਦਿਨ ਮੈਨੂੰ ਸਤਸੰਗ ਆਉਂਦਾ ਅਤੇ ਗੁਰੂ ਜੀ ਮਹਾਰਾਜ ਜੀ ਮੈਨੂੰ ਕਹਿੰਦੇ ਆ ਉਹਦੇ ਵਿੱਚ ਕਿ ਸੱਚੇ ਪਿਆਰ ਵਿੱਚ ਰੱਬ ਜਿੰਨੀ ਤਾਕਤ ਹੁੰਦੀ ਹੈ, ਤੇਰਾ ਪਿਆਰ ਉਹਨੂੰ ਲੈ ਕੇ ਆਏਗਾ, ਉਹ ਆਏਗਾ, ਆਏਗਾ, ਜ਼ਰੂਰ ਆਏਗਾ। ਤੇ ਸੰਗਤ ਜੀ, ਮੈਂ ਨਾ ਇੰਨੀ ਜ਼ਿਆਦਾ ਖੁਸ਼ ਹੋਈ ਔਰ ਮੈਨੂੰ ਨਾ ਅੰਦਰੋਂ ਅੰਦਰ ਇੱਦਾਂ ਲੱਗਿਆ ਕਿ ਪਤਾ ਨਹੀਂ ਮੈਨੂੰ ਕੀ ਹੋਇਆ ਕਿ ਇਹ ਗੁਰੂ ਜੀ ਮਹਾਰਾਜ ਜੀ ਮੈਨੂੰ ਬੋਲਦੇ ਪਏ ਆ। ਸੰਗਤ ਜੀ, ਉਹ ਸਤਸੰਗ ਆਂਟੀ ਜੀ ਉਹਨਾਂ ਦਾ, ਅੰਕਲ ਜੀ ਉਹਨਾਂ ਦਾ ਮੈਨੂੰ ਗੁਰੂ ਜੀ ਨੇ ਇੰਨੀ ਵਾਰੀ ਸੁਣਾਇਆ, ਬਹੁਤ ਵਾਰ ਸੰਗਤ ਜੀ, ਰੋਜ਼ ਰੋਜ਼, ਬਹੁਤ ਵਾਰ ਸੰਗਤ ਜੀ, ਬਹੁਤ ਵਾਰ। ਔਰ ਫਿਰ ਸੰਗਤ ਜੀ, ਮੈਂ ਨਾ ਗੁਰੂ ਜੀ ਮਹਾਰਾਜ ਜੀ ਨੂੰ ਪੁੱਛਣਾ ਕਿ ਗੁਰੂ ਜੀ, ਇਹ ਸੱਚੀ ਮੇਰੇ ਲਈ ਮੈਸੇਜ ਹੈ? ਅਤੇ ਜੇ ਇਹ ਸੱਚ ਹੈ ਤਾਂ ਮੈਨੂੰ ਬਟਰਫਲਾਈ ਰੂਪ 'ਚ ਦਰਸ਼ਨ ਦੇ ਦਿਓ। ਤਾਂ ਗੁਰੂ ਜੀ ਮਹਾਰਾਜ ਜੀ ਨੇ ਬਟਰਫਲਾਈ ਰੂਪ 'ਚ ਮੈਨੂੰ ਦਰਸ਼ਨ ਦੇ ਦੇਣੇ। ਸੰਗਤ ਜੀ, ਮੈਨੂੰ ਗੁਰੂ ਜੀ ਮਹਾਰਾਜ ਜੀ ਨੇ ਕਹਿਣਾ, ਬਹੁਤ ਵਾਰ ਮੈਸੇਜਸ ਆਨੇ ਆਉਂਦੇ ਆ ਗੁਰੂ ਜੀ ਦੇ, ਜੋ ਤੇਰਾ ਹੈ ਉਹ ਤੇਰੇ ਕੋਲ ਖੁਦ ਚੱਲ ਕੇ ਆਏਗਾ, ਚਾਹੇ ਕੋਈ ਕਿੰਨਾ ਹੀ ਕਰ ਲੇ ਤੇਰੇ ਤੋਂ ਦੂਰ, ਤੇਰਾ ਰੱਬ ਉਸਨੂੰ ਲੈ ਕੇ ਆਏਗਾ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ ਤੁਹਾਡਾ, ਅਨੰਤਮ ਅਨੰਤਮ ਵਾਰ ਸ਼ੁਕਰਾਨਾ ਤੁਹਾਡਾ, ਲੱਖ ਲੱਖ ਵਾਰ ਸ਼ੁਕਰਾਨਾ। ਫਿਰ ਸੰਗਤ ਜੀ, ਉਸ ਤੋਂ ਬਾਅਦ ਮੇਰੇ ਘਰ 'ਚ ਮਤਲਬ ਬਹੁਤ ਪ੍ਰੋਬਲਮਸ ਆਈਆਂ, ਬਹੁਤ ਕੁਛ ਹੋਇਆ, ਮਤਲਬ ਸਾਰੇ ਮਤਲਬ ਫੈਮਿਲੀ 'ਚ ਮਤਲਬ ਸਾਡੀ ਕੁਛ ਨਾ ਕੁਛ ਪ੍ਰੋਬਲਮ ਹੈ ਹੀ ਸੀ ਸੰਗਤ ਜੀ। ਮੇਰੇ ਵੱਡੇ ਬ੍ਰਦਰ, ਉਹਨਾਂ ਨੂੰ ਵੀ ਗੁਰੂ ਜੀ ਨੇ ਬਲੈਸ ਕੀਤਾ ਅਤੇ ਉਹਨਾਂ ਨੂੰ ਅਜੇ ਨਹੀਂ ਪਤਾ ਹੈਗਾ ਕਿ ਅਸੀਂ ਗੁਰੂ ਜੀ ਨੂੰ ਮੰਨਦੇ ਹਾਂ। ਮੇਰੇ ਮਦਰ ਫਾਦਰ ਨੂੰ ਪਤਾ ਸੀ। ਫਿਰ ਮੇਰੇ ਸਿਸਟਰ, ਮੈਂ ਮਤਲਬ ਅੱਗੇ ਮੈਂ ਸਤਸੰਗ 'ਚ ਸ਼ੇਅਰ ਗੁਰੂ ਜੀ ਮਹਾਰਾਜ ਜੀ ਨਾਲ, ਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਸ਼ੇਅਰ ਕੀਤਾ ਕਿ ਉਹਨਾਂ 'ਤੇ ਕਿੰਨੀ ਵੱਡੀ ਪ੍ਰੋਬਲਮ ਆਈ। ਅਤੇ ਉਦੋਂ ਮੇਰੇ ਗੁਰੂ ਜੀ ਮਹਾਰਾਜ ਜੀ ਨੇ ਮੇਰੀ ਸਿਸਟਰ ਉਹਨਾਂ ਨੂੰ, ਉਹਨਾਂ ਦੀ ਫੈਮਿਲੀ ਨੂੰ ਆਪਣੀ ਸ਼ਰਨ 'ਚ ਲਿਆ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ। ਫਿਰ ਮੇਰੇ ਛੋਟਾ ਬ੍ਰਦਰ, ਉਹਨਾਂ ਨੂੰ ਵੀ ਲਿਆ ਗੁਰੂ ਜੀ ਮਹਾਰਾਜ ਜੀ ਨੇ, ਬਹੁਤ ਕਿਰਪਾ ਉਹਨਾਂ ਦੀ। ਫਿਰ ਮੇਰੇ ਵੱਡੇ ਬ੍ਰਦਰ, ਉਹਨਾਂ ਦੇ ਘਰ ਗੁਰੂ ਜੀ ਮਹਾਰਾਜ ਜੀ ਨੇ ਉਹਨਾਂ ਨੂੰ ਬੇਟਾ ਬਲੈਸ ਕੀਤਾ। ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਪ੍ਰੋਬਲਮਸ ਇੰਨੀਆਂ ਚੱਲੀਆਂ। ਫਿਰ ਮੇਰੇ ਪੇਰੈਂਟਸ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਹੈਲਥ ਇਸ਼ੂਜ਼ ਆਏ, ਗੁਰੂ ਜੀ ਮਹਾਰਾਜ ਜੀ ਨੇ ਉਹਨਾਂ ਨੂੰ ਵੀ ਬਲੈਸ ਕੀਤਾ। ਗੁਰੂ ਜੀ ਮਹਾਰਾਜ ਜੀ ਦੇ ਮੈਸੇਜ ਆਉਂਦੇ ਰਹੇ ਹਮੇਸ਼ਾ ਕਿ ਮੈਂ ਤੈਨੂੰ ਅਤੇ ਤੇਰੀ ਫੈਮਿਲੀ ਨੂੰ ਹੈਲਥ, ਵੈਲਥ, ਖੁਸ਼ੀਆਂ ਬਲੈਸ ਕੀਤੀਆਂ। ਇਹ ਮੇਰੀ ਬਹੁਤ ਵੱਡੀ ਬਲੈਸਿੰਗ ਹੈ ਤੁਹਾਡੇ ਸਾਰਿਆਂ ਨਾਲ। ਗੁਰੂ ਜੀ ਦੇ ਮੈਸੇਜ ਆਉਂਦੇ ਹੈ ਕਿ ਮੈਂ ਤੇਰੇ ਘਰ ਦੇ ਬਾਹਰ ਪਹਿਰਾ ਬਿਠਾ ਰੱਖਿਆ ਹੈ, ਕੋਈ ਵੀ ਬਲੈਕ ਮੈਜਿਕ ਜਾਂ ਕੋਈ ਵੀ ਤੰਤਰ ਮੰਤਰ ਤੁਹਾਡਾ ਕੁਛ ਨਹੀਂ ਵਿਗਾੜ ਸਕਦਾ। ਸੰਗਤ ਜੀ, ਮੈਨੂੰ ਨਾ ਗੁਰੂ ਜੀ ਮਹਾਰਾਜ ਜੀ ਦੇ ਫਿਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਨਾ ਬਲੈਕ ਮੈਜਿਕ 'ਤੇ ਮੈਸੇਜ ਮਤਲਬ ਸਤਸੰਗ ਆਉਂਦੇ ਰਹੇ। ਸੰਗਤ ਜੀ, ਮੈਂ ਇਗਨੋਰ ਕਰਦੀ, ਮੈਨੂੰ ਬੜੀ ਦੁੱਖ ਮਤਲਬ ਹੋਣਾ ਫੀਲ ਜਿਹਾ, ਅਤੇ ਸੰਗਤ ਜੀ ਮੈਂ ਨਾ ਇਗਨੋਰ ਕਰ ਦੇਣਾ, ਬਹੁਤ ਵਾਰ ਆਉਣੇ, ਮੈਂ ਇਗਨੋਰ ਕਰ ਦੇਣਾ। ਫਿਰ ਸੰਗਤ ਜੀ, ਪਰ ਗੁਰੂ ਜੀ ਮਹਾਰਾਜ ਜੀ ਦਾ ਫਿਰ ਮੈਨੂੰ ਮੈਸੇਜ ਆਉਣਾ ਕਿ ਤੂੰ ਸਤਸੰਗ ਇਗਨੋਰ ਕਰਦੀ ਆ, ਤੇਰੇ ਕਸ਼ਟ ਕਿੱਦਾਂ ਕੱਟਣਗੇ, ਤੂੰ ਸਤਸੰਗ ਸੁਣਿਆ ਕਰ। ਗੁਰੂ ਜੀ ਮੈਨੂੰ ਬਹੁਤ ਗੁੱਸੇ ਹੁੰਦੇ ਹੁੰਦੇ ਰਹੇ ਕਿ ਤੂੰ ਇਗਨੋਰ ਨਾ ਕਰਿਆ ਕਰ ਸਤਸੰਗ। ਸੰਗਤ ਜੀ, ਫਿਰ ਮੈਂ ਨਾ ਸਤਸੰਗ ਸ਼ੁਰੂ ਸਤਸੰਗ ਸੁਣਨੇ ਸ਼ੁਰੂ ਕਰਤੇ ਫਿਰ। ਅਤੇ ਗੁਰੂ ਜੀ ਮਹਾਰਾਜ ਜੀ ਨੇ ਮੈਨੂੰ ਨਾ ਇੰਨੇ ਸਤਸੰਗ ਸੁਣਾਉਣੇ ਬਲੈਕ ਮੈਜਿਕ, ਅੱਜ ਤੱਕ ਗੁਰੂ ਜੀ ਮਹਾਰਾਜ ਜੀ ਦੇ ਬਲੈਕ ਮੈਜਿਕ 'ਤੇ ਸਤਸੰਗ ਮੈਨੂੰ ਆਉਂਦੇ ਆ। ਅਤੇ ਸੰਗਤ ਜੀ, ਫਿਰ ਗੁਰੂ ਜੀ ਮਹਾਰਾਜ ਜੀ ਨੇ ਜੋ ਜੋ ਉਪਾਏ ਦੱਸੇ, ਉਹ ਉਹ ਸਤਸੰਗ ਰਾਹੀਂ ਗੁਰੂ ਜੀ ਕਰਵਾਉਂਦੇ ਗਏ ਅਤੇ ਕਰਵਾ ਵੀ ਰਹੇ ਨੇ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ। ਸੰਗਤ ਜੀ, ਫਿਰ ਉਸ ਤੋਂ ਬਾਅਦ ਗੁਰੂ ਜੀ ਮਹਾਰਾਜ ਜੀ ਨੇ ਮੈਨੂੰ ਨਾ ਮਤਲਬ ਮੇਰੇ ਫੋਨ 'ਤੇ ਕਈ ਟੈਰੋ ਕਾਰਡ ਰੀਡਿੰਗਸ ਆਉਣੀਆਂ ਸ਼ੁਰੂ ਹੋ ਗਈਆਂ ਅਤੇ ਇੱਦਾਂ ਹੀ ਮੈਨੂੰ ਨਾ ਹਨੂੰਮਾਨ ਜੀ ਦੇ ਹਨੂੰਮਾਨ ਜੀ ਬਾਬਾ ਜੀ ਉਹਨਾਂ ਦੇ ਮੈਸੇਜਿਸ ਆਉਣੇ ਸ਼ੁਰੂ ਹੋ ਗਏ, ਯੂਨੀਵਰਸ ਮੈਸੇਜਿਸ ਆਉਣੇ ਸ਼ੁਰੂ ਹੋ ਗਏ, ਕਾਲੀ ਮਾਤਾ ਦੇ ਮੈਸੇਜਿਸ ਆਉਣੇ ਸ਼ੁਰੂ ਹੋ ਗਏ, ਸ਼ਿਵ ਜੀ ਭਗਵਾਨ ਜੀ ਦੇ ਮੈਸੇਜਿਸ ਆਉਣੇ ਸ਼ੁਰੂ ਹੋ ਗਏ। ਅਤੇ ਸੰਗਤ ਜੀ, ਮੈਂ ਨਾ ਬੜੀ ਪਰੇਸ਼ਾਨ ਜਿਹੀ ਹੋ ਗਈ, ਗੁਰੂ ਜੀ ਮੈਂ ਬੜੀ ਥੱਕ ਗਈ ਹਾਂ, ਹੈ ਨਾ, ਕਿ ਜੋ ਵੀ ਹੈ ਬਲੈਕ ਮੈਜਿਕ ਕਦੋਂ ਕੱਟਿਆ ਜਾਏਗਾ, ਕਿੱਦਾਂ, ਜੋ ਵੀ ਹੈ ਗੁਰੂ ਜੀ ਤੁਸੀਂ ਹੀ ਸਭ ਸੰਭਾਲਣਾ ਅਤੇ ਤੁਸੀਂ ਹੀ ਸਭ ਕੁਛ ਦੂਰ ਕਰਨਾ ਹੈ। ਸੰਗਤ ਜੀ ਸੰਗਤ ਜੀ ਗੁਰੂ ਜੀ ਮਹਾਰਾਜ ਜੀ ਦਾ ਬਹੁਤ ਵਾਰ ਮੈਸੇਜ ਮੈਨੂੰ ਆਉਂਦਾ ਰਹਿੰਦਾ ਹੈ ਸਤਸੰਗ ਰਾਹੀਂ ਵੀ ਇੱਦਾਂ ਵੀ ਕਿ ਤੇਰੇ ਅਤੇ ਤੇਰੇ ਪਰਿਵਾਰ 'ਤੇ ਬਹੁਤ ਵੱਡਾ ਬਲੈਕ ਮੈਜਿਕ ਕੀਤਾ ਗਿਆ ਹੈ ਔਰ ਤੇਰੇ 'ਤੇ ਮਾਰਨ ਕਿਰਿਆ ਕੀਤੀ ਗਈ ਹੈ ਔਰ ਤੇਰੇ ਪਤੀ ਨੂੰ ਕੁਛ ਪਿਲਾਇਆ ਗਿਆ ਹੈ, ਉਹਨਾਂ 'ਤੇ ਵਸ਼ੀਕਰਨ ਕੀਤਾ ਗਿਆ ਹੈ। ਔਰ ਸੰਗਤ ਜੀ, ਗੁਰੂ ਜੀ ਮਹਾਰਾਜ ਜੀ ਕਹਿੰਦੇ ਕਿ ਮੈਂ ਸਭ ਕੁਛ ਠੀਕ ਕਰ ਦੇਣਾ ਹੈ ਔਰ ਤੇਰੀ ਜਿੱਤ ਹੋਏਗੀ, ਜ਼ਰੂਰ ਹੋਏਗੀ, ਔਰ ਜਿਨ੍ਹਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਤੇਰੇ ਨਾਲ ਬੁਰਾ ਕੀਤਾ ਹੈ, ਮੈਂ ਉਹਨਾਂ ਨੂੰ ਬਖਸ਼ਾਂਗਾ ਨਹੀਂ। ਸੰਗਤ ਜੀ, ਪਹਿਲਾਂ ਮੈਨੂੰ ਇੱਦਾਂ ਲੱਗਦਾ ਸੀ ਕਿ ਨਹੀਂ, ਬਲੈਕ ਮੈਜਿਕ ਮਤਲਬ ਮੈਂ ਇੱਦਾਂ ਹੀ ਵਹਿਮ ਕਰ ਰਹੀ ਹਾਂ, ਨਹੀਂ ਬਲੈਕ ਮੈਜਿਕ ਨਹੀਂ ਹੈ, ਨਹੀਂ। ਪਰ ਸੰਗਤ ਜੀ, ਹੁਣ ਜਦੋਂ ਮੈਂ ਮਤਲਬ ਹੁਣ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਨਹੀਂ, ਗੁਰੂ ਜੀ ਦੇ ਸਤਸੰਗ ਸਹੀ ਆਉਂਦੇ ਪਏ ਹੈ, ਇਹ ਸੱਚੀ ਗੱਲ ਹੈ, ਬਲੈਕ ਮੈਜਿਕ ਹੀ ਹੈ। ਸੰਗਤ ਜੀ, ਫਿਰ ਗੁਰੂ ਜੀ ਮਹਾਰਾਜ ਜੀ ਉਹਨਾਂ ਦਾ ਨਾ ਮੈਂ ਸੋਚਿਆ ਕਿ ਜੋ ਗੁਰੂ ਜੀ ਨੇ ਮੈਨੂੰ ਸਭ ਤੋਂ ਪਹਿਲਾਂ ਬਲੈਸਿੰਗ ਦਿੱਤੀ ਮੇਰੇ ਟੀਚਰ ਉਹਨਾਂ ਦੇ ਰਾਹੀਂ, ਉਹ ਜੋ ਬੁੱਕ ਹੈ ਉਹ ਸੁਖਮਨੀ ਆਂਟੀ ਜੀ ਉਹਨਾਂ ਨੇ ਲਿਖੀ ਹੋਈ ਹੈ, ਸਰਚਾਰਜਡ ਵਿਦ divine ਲਵ, ਅਤੇ ਉਹ ਸੁਖੀ ਆਂਟੀ ਜੀ ਉਹਨਾਂ ਦੇ, ਸੁਖਮਨੀ ਆਂਟੀ ਜੀ ਉਹਨਾਂ ਦੇ ਸਾਰੇ ਸਤਸੰਗ ਹੈ। ਉਹ 'ਚ ਵੀ ਗੁਰੂ ਜੀ ਉਹਨਾਂ ਨੇ ਬਲੈਕ ਮੈਜਿਕ ਸੁਖੀ ਆਂਟੀ ਜੀ ਉਹਨਾਂ ਦਾ, ਸੁਖੀ ਆਂਟੀ ਜੀ ਉਹਨਾਂ 'ਤੇ ਕਿੱਦਾਂ ਉਹਨਾਂ ਨੇ ਬਲੈਕ ਮੈਜਿਕ ਸੀਗਾ ਉਹਨਾਂ 'ਤੇ, ਸੁਖੀ ਆਂਟੀ ਜੀ ਉਹਨਾਂ 'ਤੇ, ਅਤੇ ਉਹਨਾਂ ਨੂੰ ਗੁਰੂ ਜੀ ਮਹਾਰਾਜ ਜੀ ਨੇ ਲਾਈਫ ਬਲੈਸ ਕੀਤੀ, ਉਹਨਾਂ ਦਾ ਬਲੈਕ ਮੈਜਿਕ ਕਿੱਦਾਂ ਉਹਨਾਂ ਨੇ ਖਤਮ ਕੀਤਾ ਉਹਨਾਂ ਦੇ ਉੱਪਰੋਂ, ਉਹ ਸਾਰਾ ਉਹਨਾਂ ਨੇ ਦੱਸਿਆ ਹੋਇਆ ਹੈ। ਅਤੇ ਸੰਗਤ ਜੀ, ਫਿਰ ਮੈਨੂੰ ਵਿਸ਼ਵਾਸ ਹੋਇਆ ਕਿ ਹਾਂ, ਅਤੇ ਇਹ ਤਾਂ ਸੱਚੀ ਗੱਲ ਹੈ, ਇਹ ਬਲੈਕ ਮੈਜਿਕ ਦੇ ਕਾਰਨ ਹੀ ਹੈ ਜੋ ਕਿ ਇੰਨੇ ਸਾਲਾਂ ਤੋਂ ਮੇਰਾ ਕਦੀ ਕੋਈ ਕੰਮ ਨਹੀਂ ਬਣਿਆ, ਪੂਰੇ ਪਰਿਵਾਰ 'ਤੇ ਇੰਨੀ ਜ਼ਿਆਦਾ ਕਸ਼ਟ ਅਤੇ ਇੰਨੀ ਜ਼ਿਆਦਾ ਪ੍ਰੋਬਲਮ ਚੱਲਦੀਆਂ ਪਈਆਂ, ਇਹ ਸਭ ਕੁਛ ਬਲੈਕ ਮੈਜਿਕ ਕਾਰਨ ਹੈ। ਅਤੇ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਸਭ ਕੁਛ ਠੀਕ ਹੋ ਰਿਹਾ। ਬਹੁਤ ਸਾਰੀਆਂ ਖੁਸ਼ੀਆਂ ਗੁਰੂ ਜੀ ਨੇ ਬਖਸ਼ੀਆਂ ਸਾਨੂੰ ਸਾਰਿਆਂ ਨੂੰ। ਗੁਰੂ ਜੀ ਮਹਾਰਾਜ ਜੀ ਨੇ ਲਾਈਫ ਬਲੈਸ ਕੀਤੀ ਸਾਰੇ ਸਾਨੂੰ ਸਾਰਿਆਂ ਨੂੰ, ਹੈਲਥ ਬਲੈਸ ਕੀਤੀ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ। ਸਾਡੇ ਸਾਰਿਆਂ 'ਤੇ ਬਹੁਤ ਵੱਡੇ ਵੱਡੇ ਕਸ਼ਟ ਆਏ, ਗੁਰੂ ਜੀ ਮਹਾਰਾਜ ਜੀ ਨੇ ਦੂਰ ਕੀਤੇ। ਗੁਰੂ ਜੀ ਮਹਾਰਾਜ ਜੀ ਕਹਿੰਦੇ ਕਿ ਤੇਰੇ 'ਤੇ ਬਹੁਤ ਵੱਡੇ ਵੱਡੇ ਕਸ਼ਟ ਮੈਂ ਆਪਣੇ ਉੱਪਰ ਲੈ ਲਏ, ਇਹ ਤੈਨੂੰ ਹੁਣ ਨਹੀਂ ਪਤਾ ਲੱਗ ਰਿਹਾ, ਟਾਈਮ ਆਉਣ 'ਤੇ ਤੈਨੂੰ ਪਤਾ ਲੱਗੇਗਾ। ਸੰਗਤ ਜੀ, ਗੁਰੂ ਜੀ ਜਦੋਂ ਵੀ ਕੋਈ ਕਸ਼ਟ ਆਉਂਦਾ, ਗੁਰੂ ਜੀ ਦੱਸਦੇ ਆ ਕਿ ਤੇਰੇ 'ਤੇ ਹੁਣ ਕਸ਼ਟ ਆਉਣ ਵਾਲਾ ਆ, ਸੰਭਲ ਕੇ ਰਹੀਂ। ਪਰ ਸੰਗਤ ਜੀ, ਮੈਨੂੰ ਇਹੀ ਹੁੰਦਾ, ਗੁਰੂ ਜੀ ਕਸ਼ਟ ਜੇ ਆ ਰਿਹਾ ਤਾਂ ਤੁਸੀਂ ਹੀ ਸੰਭਾਲਣਾ ਹੁਣ, ਤੁਸੀਂ ਹੀ ਸਭ ਕੁਛ ਦੇਖਣਾ। ਅਤੇ ਸੰਗਤ ਜੀ, ਗੁਰੂ ਜੀ ਦਾ ਮੈਸੇਜ ਵੀ ਆਉਂਦਾ ਕਿ ਤੇਰੇ 'ਤੇ ਐਡਾ ਵੱਡਾ ਕਸ਼ਟ ਆਇਆ ਸੀ ਕੱਲ੍ਹ, ਤੇ ਮੈਂ ਉਹਨੂੰ ਛੋਟੇ 'ਚ ਕੱਟਤਾ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ। ਸੰਗਤ ਜੀ, ਇੱਥੇ ਵੀ ਗੁਰੂ ਜੀ ਮਹਾਰਾਜ ਜੀ ਨੇ ਮੈਨੂੰ ਬਹੁਤ ਵਾਰ ਬਚਾਇਆ। ਕਈ ਵਾਰ ਮੈਨੂੰ ਰੋਡ ਐਕਸੀਡੈਂਟ ਹੋਣ ਤੋਂ ਬਚਾਇਆ। ਸੰਗਤ ਜੀ, ਮੇਰੇ ਕਈ ਵਾਰੀ ਹਾਰਟ ਪੇਨ ਹੋਣੀ, ਕਈ ਵਾਰੀ ਮੇਰੇ ਸਿਰ 'ਚ, ਕਈ ਵਾਰੀ ਮੇਰੀ ਅੱਖਾਂ 'ਚ, ਕਈ ਵਾਰੀ ਮੇਰੀ ਸਕਿਨ ਐਲਰਜੀ। ਗੁਰੂ ਜੀ ਮਹਾਰਾਜ ਜੀ ਸਤਸੰਗ ਰਾਹੀਂ ਮੇਰੇ ਸਾਰੇ ਕਸ਼ਟ ਕੱਟਦੇ ਗਏ, ਕੱਟਦੇ ਗਏ ਔਰ ਮੈਨੂੰ ਉਪਾਅ ਦੱਸਦੇ ਗਏ ਕਿ ਇੱਦਾਂ ਇੱਦਾਂ ਕਰ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ। ਗੁਰੂ ਜੀ ਕਹਿੰਦੇ ਹਨੂੰਮਾਨ ਜੀ ਉਹਨਾਂ ਨੂੰ ਵੀਰਵਾਰ ਜਾ ਕੇ ਚੂਰਮੇ, ਮੋਤੀਚੂਰ ਦੇ ਲੱਡੂ ਪ੍ਰਸ਼ਾਦ ਦਾ ਭੋਗ ਲਗਵਾਓ। ਗੁਰੂ ਜੀ ਮਹਾਰਾਜ ਜੀ ਕਰਵਾ ਰਹੇ ਆ। ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਗੁਰੂ ਜੀ ਮਹਾਰਾਜ ਜੀ ਉਹਨਾਂ ਦਾ ਮੈਸੇਜ ਆਉਂਦਾ ਕਿ ਸੋਮਵਾਰ ਜਾ ਕੇ ਸ਼ਿਵ ਜੀ ਭਗਵਾਨ ਜੀ ਉਹਨਾਂ ਨੂੰ ਜਲ ਚੜ੍ਹਾ, ਨਾਲ ਲਾਲ ਰੰਗ ਦਾ ਉਹਨਾਂ ਨੂੰ ਕੱਪੜਾ ਚੜ੍ਹਾ ਕੇ ਨਾਲ ਕਾਲੇ ਰੰਗ ਦਾ ਕਾਲੇ ਰੰਗ ਦਾ ਧਾਗਾ ਉਹਨਾਂ ਨੂੰ ਚੜ੍ਹਾਉਣਾ ਹੈ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ। ਤੇ ਸੰਗਤ ਜੀ, ਉਹ ਵੀ ਗੁਰੂ ਜੀ ਮਹਾਰਾਜ ਜੀ ਉਹਨਾਂ ਨੇ ਕਰਵਾਇਆ। ਸੰਗਤ ਜੀ, ਗੁਰੂ ਜੀ ਮਹਾਰਾਜ ਜੀ ਸਤਸੰਗ ਰਾਹੀਂ ਦੱਸਦੇ ਹੈ ਜੋ ਜੋ ਕਰਨਾ ਹੈ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ। ਸੰਗਤ ਜੀ, ਗੁਰੂ ਜੀ ਮਹਾਰਾਜ ਜੀ ਉਹਨਾਂ ਜੀ ਮੈਨੂੰ ਬਹੁਤ ਵਾਰ ਸ਼ਬਦ ਸੁਣਾਉਂਦੇ ਰਹੇ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਏ। ਔਰ ਗੁਰੂ ਜੀ ਨੇ ਇੰਨਾ ਸਤਸੰਗ ਸੁਣਾਇਆ, ਇੰਨਾ ਸਤਸੰਗ, ਇੰਨਾ ਜ਼ਿਆਦਾ, ਸੌਰੀ ਸੰਗਤ ਜੀ, ਇੰਨਾ ਜ਼ਿਆਦਾ ਇਹ ਸ਼ਬਦ ਮੈਨੂੰ ਸੁਣਾਇਆ ਸਤਸੰਗ ਰਾਹੀਂ ਵੀ ਔਰ ਸ਼ਬਦ ਵੀ ਗੁਰੂ ਜੀ ਨੇ ਮੈਨੂੰ ਇਹ ਬਹੁਤ ਵਾਰ ਸੁਣਾਇਆ। ਔਰ ਜਦੋਂ ਮੈਂ ਸੁਣਨਾ ਤੇ ਮੈਂ ਬਹੁਤ ਰੋਣਾ, ਬਹੁਤ ਜ਼ਿਆਦਾ ਸੰਗਤ ਜੀ। ਤੇ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਹੁਣ ਥੋੜ੍ਹਾ ਮੇਰਾ ਜੋ ਵੀ ਮਤਲਬ ਜਿੰਨਾ ਵੀ ਪਹਿਲੇ ਮੈਂ ਮਤਲਬ ਇੰਨਾ ਰੋਂਦੀ ਹੁੰਦੀ ਸੀ, ਹੁਣ ਗੁਰੂ ਜੀ ਨੇ ਹੁਣ ਗੁਰੂ ਜੀ ਦੀ ਕਿਰਪਾ ਨਾਲ ਘੱਟ ਹੋਇਆ। ਮਤਲਬ ਨਹੀਂ ਤਾਂ ਮੈਂ ਸਵੇਰੇ ਸਵੇਰੇ ਜਦੋਂ ਵੀ ਸ਼ਬਦ ਗੁਰਬਾਣੀ ਸੁਣਨੀ, ਬਹੁਤ ਰੋਣਾ, ਬਹੁਤ ਰੋਣਾ। ਗੁਰੂ ਜੀ ਕਹਿੰਦੇ ਤੇਰੇ ਕਰਮ ਕੱਟਦਾ ਪਿਆ ਆ, ਟੈਨਸ਼ਨ ਨਾ ਲਿਆ ਕਰ, ਤੇਰਾ ਕਦੀ ਕੋਈ ਕੰਮ ਨਹੀਂ ਰੁਕੇਗਾ, ਮੈਂ ਹਮੇਸ਼ਾ ਤੇਰੇ ਤੇ ਤੇਰੇ ਪਰਿਵਾਰ ਦੇ ਨਾਲ ਹਾਂ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਸੱਚੇ ਪਾਤਸ਼ਾਹ, ਤੁਹਾਡਾ ਅਨੰਤਮ ਅਨੰਤਮ ਵਾਰ ਸ਼ੁਕਰਾਨਾ। ਸੰਗਤ ਜੀ, ਫਿਰ ਗੁਰੂ ਜੀ ਮਹਾਰਾਜ ਜੀ ਉਹਨਾਂ ਨੇ ਮੈਨੂੰ ਬਹੁਤ ਵਾਰ ਵੀ ਸਤਸੰਗ ਰਾਹੀਂ ਦੱਸਿਆ ਕਿ ਤੈਨੂੰ ਜਿਨ੍ਹਾਂ ਦੇ ਉੱਪਰ ਸ਼ੱਕ ਹੈ ਉਹਨਾਂ ਨੇ ਹੀ ਸਭ ਕੁਝ ਕੀਤਾ ਹੈ ਤੇਰੇ 'ਤੇ। ਔਰ ਸੰਗਤ ਜੀ, ਮਤਲਬ ਕਈ ਵਾਰੀ ਗੁਰੂ ਜੀ ਮਹਾਰਾਜ ਮਤਲਬ ਜੋ ਮੇਰੇ ਹੈਗੇ ਨੇ ਇਨ-ਲਾਜ਼, ਉਹਨਾਂ ਦੇ ਬਾਰੇ ਗੁਰੂ ਜੀ ਨੇ ਦੱਸਿਆ ਜੋ ਵੀ ਕਰਦੇ ਹੈ ਬੁਰਾ। ਔਰ ਸੰਗਤ ਜੀ, ਮੈਂ ਗੁਰੂ ਜੀ ਮਹਾਰਾਜ ਜੀ ਉਹਨਾਂ ਤੋਂ ਬਹੁਤ ਵਾਰ ਪੁੱਛਿਆ ਕਿ ਕੌਣ ਨੇ, ਤੇ ਉਹ ਮੈਨੂੰ ਗੁਰੂ ਜੀ ਨੇ ਜਵਾਬ ਵੀ ਦਿੱਤਾ। ਔਰ ਉਸ ਤੋਂ ਬਾਅਦ ਮੈਨੂੰ ਫਿਰ ਗੁਰੂ ਜੀ ਮਹਾਰਾਜ ਜੀ ਉਹਨਾਂ ਦਾ ਮੈਸੇਜ ਆਉਂਦਾ ਸੀ ਕਿ ਤੇਰੇ ਪੇਕੇ ਘਰ 'ਚੋਂ ਹੈਗਾ ਕੋਈ ਜੋ ਤੈਨੂੰ ਖੁਸ਼ ਨਹੀਂ ਦੇਖ ਸਕਦਾ, ਜੋ ਇਹ ਸਭ ਕੁਝ ਕਰ ਰਿਹਾ। ਮੈਨੂੰ ਬਹੁਤ ਹੁੰਦਾ ਸੀ ਕੌਣ ਹੈ, ਕੌਣ ਹੈ। ਫਿਰ ਇੱਕ ਸਤ ਇੱਕ ਸਤਸੰਗ ਰਾਹੀਂ ਗੁਰੂ ਜੀ ਨੇ ਦੱਸਿਆ ਅਤੇ ਉਹ ਆਂਟੀ ਜੀ ਨੇ ਦੱਸਦੇ ਕਿ ਉਹਨਾਂ ਦੇ ਮਤਲਬ ਚਾਚੀ ਜੀ ਹੋਣੇ ਆ। ਅਤੇ ਸੰਗਤ ਜੀ, ਫਿਰ ਮੈਂ ਗੁਰੂ ਜੀ ਮਹਾਰਾਜ ਜੀ ਉਹਨਾਂ ਅੱਗੇ ਪਰਚੀ ਪਾਈ ਔਰ ਮੈਂ ਨਾਮ ਲਿਖੇ ਆਪਣੇ, ਮਤਲਬ ਜਿੰਨੇ ਵੀ ਮਤਲਬ ਚਾਚੀਆਂ ਸੀਗੀਆਂ ਅਤੇ ਔਰ ਜਿਨ੍ਹਾਂ 'ਤੇ ਮਤਲਬ ਮੈਨੂੰ ਥੋੜ੍ਹਾ ਹੁੰਦਾ ਸੀ ਸ਼ੱਕ, ਉਹੀ ਹੋਇਆ। ਉਹ ਮੇਰੇ ਮਤਲਬ ਡੈਡੀ ਜੀ ਉਹਨਾਂ ਦੇ ਕਜ਼ਨ ਹੈ, ਉਹਨਾਂ ਦੀ ਵਾਈਫ ਆ ਅਤੇ ਉਹ ਚਾਚੀ ਜਿਹੜੇ ਉਹ ਮਤਲਬ ਉਹਨਾਂ ਦਾ ਨਾਮ ਆਇਆ ਕਿ ਉਹ ਕਰਦੇ ਪਏ ਪਿਆ ਸਭ ਕੁਛ। ਪੇਕੇ ਸਾਈਡ ਤੋਂ ਵੀ ਗੁਰੂ ਜੀ ਨੇ ਦੱਸਿਆ ਔਰ ਸਹੁਰੇ ਪਰਿਵਾਰ ਤੋਂ ਵੀ ਜੋ ਜੋ ਜਿਨ੍ਹਾਂ ਨੇ ਵੀ ਕੀਤਾ ਸਾਡੇ 'ਤੇ, ਮੇਰੇ 'ਤੇ, ਮੇਰੇ ਹਸਬੈਂਡ 'ਤੇ, ਸਾਨੂੰ ਦੋਵਾਂ ਨੂੰ ਅਲੱਗ ਕੀਤਾ, ਉਹਨਾਂ ਦੇ ਬਾਰੇ ਵੀ ਗੁਰੂ ਜੀ ਨੇ ਦੱਸਿਆ। ਸੋ ਗੁਰੂ ਜੀ ਕਹਿੰਦੇ, ਘਬਰਾਇਆ ਨਾ ਕਰ, ਮੈਂ ਸਭ ਠੀਕ ਕਰ ਦੇਣਾ ਆ, ਮੈਂ ਤੇਰੇ ਨਾਲ ਹਾਂ ਹਮੇਸ਼ਾ ਹਮੇਸ਼ਾ ਦੇ ਲਈ, ਤੇਰੇ ਤੇਰੀ ਪਰਿ ਤੇਰੇ ਤੇ ਤੇਰੇ ਪਰਿਵਾਰ ਦੇ ਨਾਲ ਹਾਂ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ ਤੁਹਾਡਾ, ਅਨੰਤਮ ਅਨੰਤਮ ਵਾਰ ਸ਼ੁਕਰਾਨਾ। ਸੰਗਤ ਜੀ, ਫਿਰ ਗੁਰੂ ਜੀ ਮਹਾਰਾਜ ਜੀ ਉਹਨਾਂ ਦਾ ਮੈਸੇਜ ਆਉਂਦਾ ਸੀ ਕਿ ਮਾਤਾ ਰਾਣੀ ਨੂੰ ਜਾ ਕੇ ਲਾਲ ਰੰਗ ਦਾ ਚੋਲਾ ਚੜਾਓ। ਅਤੇ ਸੰਗਤ ਜੀ, ਫਿਰ ਮੈਂ ਸੁ ਸੋਚਦੀ ਸੀ, ਗੁਰੂ ਜੀ ਮੈਂ ਚੋਲਾ ਕਿੱਦਾਂ ਚੜਾਵਾਂ? ਅਤੇ ਫਿਰ ਸੰਗਤ ਜੀ, ਮੈਂ ਸਤਸੰਗ ਰਾਹੀਂ ਫਿਰ ਸੁਣਿਆ ਕਿ ਗੁਰੂ ਜੀ ਕਹਿੰਦੇ ਆ ਕਿ ਜੇ ਚੋਲਾ ਨਹੀਂ ਚੜ੍ਹਾ ਸਕਦੇ ਤਾਂ ਤੁਸੀਂ ਲਾਲ ਰੰਗ ਦੀ ਚੁੰਨੀ ਮਾਤਾ ਰਾਣੀ ਨੂੰ ਚੜ੍ਹਾ ਆਓ। ਸੰਗਤ ਜੀ, ਗੁਰੂ ਜੀ ਨੇ ਉਹ ਵੀ ਚੜ੍ਹਵਾਈ। ਫਿਰ ਸੰਗਤ ਜੀ, ਗੁਰੂ ਜੀ ਮਹਾਰਾਜ ਜੀ ਕਹਿੰਦੇ ਕਿ ਤੂੰ ਮਤਲਬ ਚਾਲੀ ਦਿਨ ਜਪਜੀ ਸਾਹਿਬ ਜੀ ਉਹਨਾਂ ਜਪਜੀ ਸਾਹਿਬ ਜੀ ਦਾ ਪਾਠ ਅਤੇ ਸ਼ਿਵ ਚਾਲੀਸਾ ਕਰ ਅਤੇ ਬਾਅਦ ਵਿੱਚ ਅਰਦਾਸ ਕਰ, ਤੇਰੀ ਅਰਦਾਸ ਕਬੂਲ ਹੋਏਗੀ। ਸੰਗਤ ਜੀ, ਪਰ ਸ਼ੁਰੂ ਤੇ ਨਹੀਂ ਮੈਂ ਕੀਤਾ ਹਜੇ ਤੱਕ। ਗੁਰੂ ਜੀ ਮਹਾਰਾਜ ਜੀ ਆਪ ਹੀ ਕਰਵਾਉਣਗੇ, ਮੈਂ ਕਰ ਨਹੀਂ ਪਾਉਂਦੀ। ਗੁਰੂ ਜੀ ਮੈਨੂੰ ਬਹੁਤ ਕੁਛ ਦਾ ਕਹਿੰਦੇ ਆ ਕਿ ਪਾਠ ਕਰਿਆ ਕਰ, ਸੁਖਮਨੀ ਸਾਹਿਬ ਜੀ ਦਾ ਪਾਠ ਕਰਿਆ ਕਰ, ਮੈਂ ਨਹੀਂ ਕਰ ਪਾਉਂਦੀ। ਪਤਾ ਨਹੀਂ ਕੀ ਹੈ, ਨੈਗੇਟਿਵਿਟੀ ਹੈ, ਜੋ ਵੀ ਹੈ। ਗੁਰੂ ਜੀ, ਤੁਸੀਂ ਹੀ ਕੱਟਣਾ ਹੈ ਸਭ ਕੁਛ ਅਤੇ ਤੁਸੀਂ ਹੀ ਕਰਵਾਉਣਾ ਹੈ। ਗੁਰੂ ਜੀ, ਤੁਸੀਂ ਹੀ ਸਭ ਕੁਛ ਕਰਵਾਉਣਾ ਹੈ, ਤੁਸੀਂ ਹੀ ਕਰਵਾਉਣਾ ਹੈ ਗੁਰੂ ਜੀ, ਮੇਰੇ ਤੋਂ ਤਾਂ ਕੁਛ ਨਹੀਂ ਹੋ ਪਾਉਂਦਾ ਅਤੇ ਗੁਰੂ ਜੀ ਹੀ ਕਰਵਾਉਣਗੇ, ਮੈਨੂੰ ਪੂਰਾ ਵਿਸ਼ਵਾਸ ਹੈ। ਸੰਗਤ ਜੀ, ਮੈਂ ਹੁਣ ਗੁਰੂ ਜੀ ਮਹਾਰਾਜ ਜੀ ਉਹਨਾਂ ਤੋਂ ਆਗਿਆ ਲਵਾਂਗੀ ਔਰ ਤੁਹਾਡੇ ਸਾਰਿਆਂ ਤੋਂ ਵੀ ਆਗਿਆ ਲਵਾਂਗੀ। ਸੰਗਤ ਜੀ, ਮੈਂ ਫੇਰ ਗੁਰੂ ਜੀ ਮਹਾਰਾਜ ਜੀ ਉਹਨਾਂ ਦਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਾਂਗੀ ਜਦੋਂ ਗੁਰੂ ਜੀ ਮਹਾਰਾਜ ਜੀ ਉਹਨਾਂ ਦੀ ਆਗਿਆ ਹੋਏਗੀ। ਜੈ ਗੁਰੂ ਜੀ ਸੰਗਤ ਜੀ, ਸ਼ੁਕਰਾਨਾ ਗੁਰੂ ਜੀ।
ਜੈ ਗੁਰੂ ਜੀ, ਜੈ ਗੁਰੂ ਜੀ, ਧੰਨ ਧੰਨ ਗੁਰੂ ਜੀ, ਵਾਹ ਵਾਹ ਗੁਰੂ ਜੀ, ਜੈ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।